ਵਾਰਾ ਤੇ ਲਿਖਿਆ ਹੈ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਲਿਖਿਆ ਹੈ ਅੱਖਾਂ ਖੋਲਤਾਂ ਆ ਸਾਬਦਾਂ ਗੱਲ ਕਰ ਜਿਹੜੀਆਂ ਆ ਗਲੀ ਚ ਕੋਈ ਦੁਕਾਨ ਨਹੀਂ ਚਿੱਟੇ ਦੀ ਪਿੱਛੇ ਆ ਦੁਕਾਨਾਂ ਤੰਗ ਅਸੀਂ ਹੁੰਨੇ ਆ ਕਿਉਂ ਉੱਥੇ ਵੀ ਮੋੜਾਂ ਤੇ ਖੜਦੇ ਆ ਇੱਧਰ ਵੀ ਮੋੜਾਂ ਤੇ ਖੜਦੇ ਆ ਪਰ ਉਹ ਦੁਕਾਨਾਂ ਚੱਕੀਆਂ ਜਾਣ 15-15 ਸਾਲ ਦੇ ਬੱਚੇ ਜਿਹੜੇ ਸਪਲਾਈ ਕਰਦੇ ਆ ਕੁਛ ਨਹੀਂ ਕਰਦੇ ਉਹ ਨਾਟਕ ਕਰਦੇ ਆ ਪੁਲਸਰ ਨਾਟਕ ਕਰਦੇ ਆ ਉਹ ਜਿਹੜੇ ਹੁਣ ਬੱਚੇ ਖਾਂਦੇ ਉਹ ਤਾਂ ਮਰੀਜ਼ ਐ ਉਹ ਤਾਂ ਖਾਨ ਗੀ ਤੇ ਜਿਹੜੇ ਵੇਚਦੇ ਉਹ ਹਸਪਤਾਲ ਖੋਲੀ ਬੈਠੇ ਆ ਉਹ ਦਵਾ ਦਾ ਬਦਲ ਦੇਈ ਜਾਂਦੇ ਦਵਾਈਆਂ ਸਾਨੂੰ ਤਾਂ ਬਹੁਤ ਜ਼ਿਆਦਾ ਡਰ ਐ ਜੀ ਅਸੀਂ ਬੱਚਿਆਂ ਨੂੰ ਮੁਡੀਕਦੇ ਰਹਿੰਦੇ ਆ ਖੜਕੇ ਕਿਉਂ ਆਇਆ ਵੀ ਇੱਥੇ ਇੱਥੋਂ ਦਾ ਕੋਈ ਨਸ਼ਾ ਦੇ ਦੇ ਉਹਨਾਂ ਨੂੰ ਨਸ਼ਾ ਖਾ ਕੇ ਇੱਥੋਂ ਦਾ ਕੋਈ ਕਿਸੇ ਦੀ ਚੀਜ਼ ਚੱਕ ਲੈਣ ਸਾਨੂੰ ਲਾਂਬੇ ਬੜੇ ਲਾਂਬੇ ਆਉਂਦੇ ਆ ਜੀ ਚਿੱਟੇ ਵਾਸਤੇ ਅਸੀਂ ਬੜੇ ਪਰੇਸ਼ਾਨ ਆ ਜੀ ਨੇ ਵੀ ਕਹਿ ਦੋ ਪਰ ਇਹ ਚਿੱਟਾ ਬੰਦ ਹੋਣਾ ਚਾਹੀਦਾ ਬੜੇ ਬੰਦੇ ਫੜਦੇ ਪੁਲਿਸ ਕਰੀਏ ਕੁਛ ਨਹੀਂ ਫੜਦੇ ਪੁਰਸਾ ਤਾਂ ਆਪ ਪੀ ਕੇ ਜਾਂਦੇ ਆ ਜੀ ਆ ਕੇ ਪੁਲਸ ਵਾਲੇ ਕੀ ਹੋ ਕਰਨਗੇ ਪੁਲਸ ਵਾਲੇ ਆਪ ਜਿੱਤਿਆਂ ਚਿੱਟੇ ਪੀਂਦੇ ਨੇ ਚਿੱਟਿਆਂ ਨੇ ਘਰੇ ਆਉਂਦੇ ਨੇ ਪੁਲਸ ਵਾਲੇ ਕੀ ਫੜਨਗੇ ਇਹਨਾਂ ਨੂੰ ਬਾਕੀ ਉਹ ਕਹਿੰਦੇ ਨੇ ਬਾਕੀ ਐ ਕਹਿੰਦੇ ਨੇ ਵੀ ਅਸ ਤੋਂ ਮਹੀਨਾ ਦਿੰਨੇ ਆ 20000 ਰੁਪਏ ਮਹੀਨਾ ਲੈਂਦੀ ਆ ਪੁਲਸ ਸਾਥੋਂ ਤੁਹਾਨੂੰ ਕਿਸੇ ਦਾ ਡਰ ਨਹੀਂ